ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ ਸੈਂਟ ਲਾਰੈਂਸ ਦੇ ਵਿੱਚ ਨਦੀ ਦੇ ਵਿੱਚ ਛਾਲ ਮਾਰਨ ਵਾਲੇ ਹਮਲਾਵਰ, ਜਿਸ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ। ਮੌਂਟਰੀਅਲ, 3 ਅਗਸਤ। ਸੈਂਟ ਲਾਰੈਂਸ ਨਦੀ ਵਿੱਚ ਛਾਲ ਮਾਰਨ ਵਾਲੇ ਵਿਅਕਤੀ ਨੂੰ ਸ਼ਨੀਵਾਰ ਸਵੇਰੇ ਲੱਭ ਲਿਆ ਗਿਆ ਹੈ। ਪੁਲਿਸ ਅਧਿਕਾਰੀਆਂ ਨੂੰ ਸਵੇਰੇ 4 ਵਜੇ ਦੇ ਕਰੀਬ 911 ਤੇ ਸੈਂਟ ਹੈਲੇਨਾ ਟਾਪੂ ਤੇ ਹਮਲੇ ਦੀ ਸੂਚਨਾ ਮਿਲੀ। ਜਦੋਂ ਉਹ ਪਹੁੰਚੇ ਤਾਂ ਇੱਕ 26 ਸਾਲਾ ਵਿਅਕਤੀ, ਜੋ ਕਿ ਹਮਲੇ ਦਾ ਸ਼ੱਕੀ ਸੀ, ਪੈਦਲ ਭੱਜ ਰਿਹਾ ਸੀਗਾ ਤੇ ਨਦੀ ਵਿੱਚ ਛਾਲ ਮਾਰ ਦਿੱਤੀ। ਪੁਲਿਸ ਨੇ ਕੈਨਾਈਨ ਯੂਨਾਈਟਿਡ ਅਤੇ ਮੌਂਟਰੀਅਲ ਫਾਇਰ ਡਿਪਾਰਟਮੈਂਟ ਦੀ ਮਦਦ ਨਾਲ ਇਲਾਕੇ ਦੀ ਤਲਾਸ਼ੀ ਲਈ, ਜਿਸ ਦੀ ਨਦੀ ਤੇ ਇੱਕ ਕਿਸ਼ਤੀ ਤਾਇਨਾਤ ਕੀਤੀ। ਸਵੇਰੇ ਲਗਭਗ 7:40 ਵਜੇ ਸੈਂਟ ਹੈਲੇਨਾ ਟਾਪੂ ਦੇ ਸੁਰੱਖਿਆ ਏਜੰਟਾਂ ਦੇ ਨੇੜਲੇ ਨੋਟਰੇ ਡੈਮ ਟਾਪੂ ਦੇ ਇੱਕ ਆਦਮੀ ਨੂੰ ਮਿਲਣ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਪੁਸ਼ਟੀ ਕੀਤੀ ਕਿ ਇਹ ਉਹੀ ਆਦਮੀ ਸੀ ਅਤੇ ਉਸ ਨੂੰ ਹਿਰਾਸਤ ਕੇਂਦਰ ਵਿੱਚ ਲਿਜਾਇਆ ਗਿਆ ਤੇ ਉਸ ਦੀ ਜਾਂਚ ਪੜਤਾਲ ਕੀਤੀ ਜਾਵੇਗੀ ਤੇ ਨਾਲ ਹੀ ਉਮੀਦ ਹੈ ਕਿ ਉਸ ਤੋਂ ਸਾਰੀ ਜਾਣਕਾਰੀ ਕਢਵਾ ਲਈ ਜਾਵੇਗੀ। ਇਦਾਂ ਦੀ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜੁੜੇ ਰਹੋ Punjabi Link Media ਨਾਲ। ਧੰਨਵਾਦ।